ਤੁਹਾਡੇ ਪਰਿਵਾਰ ਦੀ ਜਿਹੜੀ ਪੁਰਾਣੀ ਤੁਸੀਂ ਮੈਨੂੰ ਸੁਣਾਈ ਸੀਗੀ ਕਥਾ ਵੀ ਜਦੋਂ ਇੱਥੇ ਆਏ ਸੀਗੇ ਗ੍ਰੰਥੀ ਸਿੰਘ ਦੀ ਸੇਵਾ ਦੇ ਵਜੋਂ, ਉਹ ਮਾੜਾ ਦੱਸੋ ਸਾਨੂੰ।
ਹਾਂ ਹਾਂਜੀ। ਕਿ ਅਠਾਰਾਂ ਸੌ ਬੱਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਫੌਜ ਭੇਜੀ ਸੀਗੀ ਦੱਖਣ ਵਿੱਚ, ਹੈਦਰਾਬਾਦ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਇੱਥੇ ਰਾਜਾ ਹੁੰਦਾ ਸੀ ਨਿਜ਼ਾਮ ਕਰਕੇ।
ਠੀਕ ਹੈ ਜੀ।
ਉਦੋਂ ਨਿਜ਼ਾਮ ਰਾਜੇ ਨੇ ਮਦਦ ਮੰਗੀ ਸੀਗੀ ਮਹਾਰਾਜਾ ਰਣਜੀਤ ਸਿੰਘ ਜੀ ਕੋਲੋਂ, ਕਿਉਂਕਿ ਇੱਥੇ ਜਦੋਂ ਸਾਰਾ ਇੰਡੀਆ ਹੀ ਕੈਪਚਰ ਹੋ ਗਿਆ ਸੀ, ਇਲਾਕੇ ਨੇ ਜਿੱਥੇ ਸਿੱਖ ਉਹਨਾਂ ਨੇ ਅੱਜ ਤੱਕ ਦੇਖਿਆ ਨਹੀਂ ਸੀ।
ਠੀਕ ਹੈ ਜੀ। ਜੋ ਵੀ ਕਈ ਇਲਾਕੇ ਦੇਖਿਆ ਨਹੀਂ ਸੀ। ਹਾਂਜੀ।
ਇੱਦਾਂ ਵੀ ਲੋਕ ਮੈਨੂੰ ਮਿਲੇ ਹੈ ਜਿਨ੍ਹਾਂ ਨੇ ਸਿੱਖ ਸਿਰਫ ਟੀਵੀ ਤੇ ਦੇਖਿਆ, ਉਹ ਵੀ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਬਣਿਆ, ਤੇ ਉਹ ਮੈਨੂੰ ਪੁੱਛਦੇ ਚਾਕੂ ਕਿਉਂ ਰੱਖਦੇ ਹੋ, ਤੇ ਅਸੀਂ ਉਹਨਾਂ ਨੂੰ ਸਮਝਾਉਂਦੇ ਇੱਕ ਇੱਕ ਕੰਗਨ ਕਿਉਂ ਪਹਿਨਤੇ ਹੋ, ਇੱਦਾਂ ਇੱਦਾਂ ਬੋਲਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਹਾਂ, ਬਿਲਕੁਲ। ਹਾਂ, ਠੀਕ ਹੈ ਜੀ।
ਫਿਰ ਆਪਾਂ ਜਿੱਥੋਂ ਵੀ ਜਾ ਕੇ ਹਟੀਦਾ ਨਾ, ਉਸ ਤੋਂ ਬਾਅਦ ਉਹਨਾਂ ਦੇ ਮਨ 'ਚ ਸ਼ੰਕਾ ਨਹੀਂ ਰਹੂਗੀ, ਕਿਉਂਕਿ ਅਸੀਂ ਉਹਨਾਂ ਨੂੰ ਮਿਨੀਮਮ ਥੋੜ੍ਹਾ ਥੋੜ੍ਹਾ ਤਾਂ ਦੱਸ ਦਿੰਦੇ ਬਈ ਬੇਸਿਕਸ ਕੀ ਨੇ ਸਿੱਖਾਂ ਦੇ, ਪੰਜ ਕਕਾਰ ਹੁੰਦੇ ਆ, ਕਿਰਪਾਨ ਹੁੰਦੀ ਹੈ, ਕੜਾ ਹੁੰਦਾ ਹੈ, ਸਾਡੇ ਦਸ ਗੁਰੂ ਨੇ, ਗੁਰੂ ਨਾਨਕ ਸਾਹਿਬ ਸਾਡੇ।
ਹਾਂ। ਹਾਂਜੀ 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 ਹਾਂਜੀ। ਹੂੰ। ਸੋ ਸਫ਼ਰ ਕਰਦੇ ਕਰਦੇ ਆਪਾਂ ਪਹੁੰਚੇ ਹਾਂ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਨਗਰੀ ਬਿਦਰ, ਤੇ ਇਸੇ ਧਰਤੀ ਦੇ ਉੱਪਰ ਮੇਰੇ ਨਾਲ ਇੰਸਟਾਗ੍ਰਾਮ ਤੇ ਜੁੜੇ ਹੋਏ ਸੀਗੇ ਵੀਰ ਮਨਮੀਤ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਸੋ ਮਹਾਰਾਜ ਦੇ ਜਿਹੜੇ ਬਚਨ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸੋ ਉਹਨਾਂ ਦੇ ਪੂਰਨਿਆਂ ਉੱਪਰ ਚੱਲਦੇ ਹੋਏ ਵੀਰ ਮਨਮੀਤ ਸਿੰਘ ਜਿਹੜੇ ਹੈਗੇ ਆ, ਵਾਤਾਵਰਨ ਤੇ ਪਰਿਆਵਰਨ ਦੀ ਜਿਹੜੀ ਸੰਭਾਲ ਹੈ ਜਾਂ ਪਲਾਂਟੇਸ਼ਨ ਹੈ ਰੁੱਖਾਂ ਦੀ, ਉਹਦੇ ਵਿੱਚ ਬਹੁਤ ਵੱਡਾ ਉੱਦਮ ਕਰ ਰਹੇ ਨੇ। ਸੋ ਭਾਈ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਜਿਹੜੀ ਤੁਹਾਡੀ ਇਹ ਜਰਨੀ ਹੈ ਜਾਂ ਯਾਤਰਾ ਕਹਿ ਦਈਏ, ਇਹ ਕਿੱਥੋਂ ਤੋਂ ਸ਼ੁਰੂ ਕੀਤੀ ਤੁਸੀਂ?
ਹਾਂਜੀ, ਇਹ ਦੋ ਹਜ਼ਾਰ ਗਿਆਰਾਂ ਤੋਂ ਮੈਂ ਪਲਾਂਟੇਸ਼ਨ ਦਾ ਸ਼ੌਂਕ ਸੀ ਮੈਨੂੰ ਤੇ ਇੰਟਰਸਟ ਆਇਆ ਸੀ ਤੇ ਕਰ ਰਿਹਾ।
ਠੀਕ ਹੈ ਭਾਈ ਸਾਹਿਬ।
ਵੈਸੇ ਮੈਂ ਦੋ ਵਾਰੀ ਹਜ਼ੂਰ ਸਾਹਿਬ ਤੋਂ ਦਰਬਾਰ ਸਾਹਿਬ ਦੀ ਪੈਦਲ ਯਾਤਰਾ ਕਰ ਚੁੱਕਿਆ ਚਾਲੀ ਦਿਨ 'ਚ, ਦੋ ਹਜ਼ਾਰ ਗਿਆਰਾਂ ਵਿੱਚ ਤੇ ਦੋ ਹਜ਼ਾਰ ਸੋਲਾਂ ਵਿੱਚ ਦੋ ਵਾਰੀ।
ਓ ਕਿਆ ਬਾਤ। ਠੀਕ ਹੈ ਜੀ। ਠੀਕ ਹੈ ਜੀ। ਸੋ ਠੀਕ ਹੈ ਜੀ।
ਦੋ ਹਜ਼ਾਰ ਗਿਆਰਾਂ 'ਚ ਜਦੋਂ ਗਏ, ਸਤਾਰਾਂ ਨੌਜਵਾਨ ਨਾਲ ਸੀ ਹਜ਼ੂਰ ਸਾਹਿਬ ਦੇ, ਤੇ ਜਦੋਂ ਅਸੀਂ ਜਾਂਦੇ ਸੀ ਤੇ ਰਸਤੇ 'ਚ ਸੜਕ ਦੇ ਉੱਤੇ ਚੱਲਣਾ ਹੁੰਦਾ, ਤੇ ਜੋ ਵੀ ਟਿਕਾਣਾ ਮਿਲ ਜਾਏ ਉੱਥੇ ਆਰਾਮ ਕਰਨਾ ਜਾਂ ਜੋ ਵੀ ਸਿਸਟਮ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਜਦੋਂ ਰਾਜਸਥਾਨ ਵੱਲ ਨੂੰ ਗਏ ਤੇ ਕਈ ਥਾਵਾਂ 'ਤੇ ਇੱਦਾਂ ਦਾ ਹੋਇਆ ਕਿ ਰੁੱਖਾਂ ਦੀ ਘਾਟ ਮਹਿਸੂਸ ਹੋਈ, ਕਿ ਕਿਉਂਕਿ ਪੈਦਲ ਯਾਤਰਾ ਹੁੰਦੀ ਹੈ ਤੇ ਅੰਦਰ ਤੁਸੀਂ ਜਾ ਕੇ ਮਤਲਬ ਆਪਣਾ ਟਾਈਮ ਵੇਸਟ ਨਹੀਂ ਕਰਦੇ, ਇੱਕ ਇੱਕ ਕਦਮ ਇੰਪੋਰਟੈਂਟ ਹੁੰਦਾ ਪੈਦਲ ਯਾਤਰਾ 'ਚ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ। ਹੂੰ
ਫਿਰ ਸੜਕ ਦੇ ਕਿਨਾਰੇ ਹੀ ਜੋ ਕੁਛ ਮਿਲਦਾ ਉੱਥੇ ਆਰਾਮ, ਤੇ ਕਈ ਥਾਵਾਂ 'ਤੇ ਧੁੱਪ ਦੇ ਵਿੱਚ ਸਾਰਾ ਦਿਨ, ਕਈ ਦੂਰ ਦੂਰ ਤੱਕ ਕੋਈ ਪੇੜ ਨਹੀਂ ਮਿਲਦਾ ਸੀ।
ਹੂੰ। ਪੇੜ ਨਹੀਂ ਮਿਲਿਆ, ਬਿਲਕੁਲ।
ਤੇ ਉਹ ਵੀ ਇੱਕ ਚੀਜ਼ ਦਿਲ 'ਚ ਸੀਗੀ ਕਿ ਬਈ ਪੇੜਾਂ ਦੀ ਕਿੰਨੀ ਲੋੜ ਹੈ। ਉਦੋਂ ਦਿਲ 'ਚ ਕਹਿ ਲਓ ਕਿ ਸੱਟ ਵੱਜੀ ਹੈ ਕਿ ਪੇੜਾਂ ਦੀ ਕੀ ਇੰਪੋਰਟੈਂਟ ਹੈ,
ਸੱਟ ਵੱਜੀ। ਇੰਪੋਰਟੈਂਟ, ਮਤਲਬ ਜਿਹੜੇ ਚੱਲਦੇ ਹੋਏ ਰਾਹੀ ਆ ਉਹਨਾਂ ਨੂੰ ਬਹੁਤ।
ਜੋ ਵੀ ਇੱਕ ਮਤਲਬ ਜਿਹਨੂੰ ਜੋ ਛਾਂ ਦੀ ਆਸ ਰੱਖ ਰਿਹਾ, ਮਤਲਬ ਪੈਦਲ ਚੱਲ ਰਿਹਾ, ਉਹਨੂੰ ਛਾਂ ਹੀ ਨਹੀਂ ਲੱਭ ਰਹੀ ਹੈ ਕਿਤੇ ਦੋ ਮਿੰਟ ਆਰਾਮ ਕਰਨ ਵਾਸਤੇ, ਤੇ ਉਹਨੂੰ ਪਤਾ ਹੁੰਦਾ, ਮਤਲਬ ਉਹ ਹੁੰਦਾ ਨਾ ਕਿ ਪਿਆਸੇ ਨੂੰ ਬੂੰਦ ਦਾ ਪ ਪਤਾ ਹੁੰਦਾ।
ਹਾਂਜੀ ਹਾਂਜੀ। ਛਾਂ ਹੀ ਨਹੀਂ ਲੱਭ ਰਹੀ। ਹੂੰ। ਬਿਲਕੁਲ ਬਿਲਕੁਲ।
ਤੇ ਉਦੋਂ ਮੈਨੂੰ ਪਤਾ ਲੱਗਿਆ ਕਿ ਕਿੰਨਾ ਇੰਪੋਰਟੈਂਟ ਹੈ ਪੇੜ ਇੱਕ ਛਾਂ ਵਾਸਤੇ।
ਠੀਕ ਹੈ ਜੀ। ਬਿਲਕੁਲ।
ਉਹ ਵੀ ਇੱਕ ਦਿਲ 'ਚ। ਫਿਰ ਉਸ ਤੋਂ ਬਾਅਦ ਉਹ ਵਾਪਸ ਆ ਗਏ, ਛੋਟੇ ਛੋਟੇ ਪਲਾਂਟੇਸ਼ਨ ਮੈਂ ਸ਼ੁਰੂ ਕੀਤੇ, ਕਰਦੇ ਕਰਦੇ ਇੱਦਾਂ ਹੀ ਦੂਜੀ ਵਾਰ ਵੀ ਫਿਰ ਗਏ, ਦੂਜੀ ਵਾਰ ਵੀ ਫਿਰ ਰਸਤੇ 'ਚ ਜਦੋਂ ਜਾਂਦੇ ਹੋਏ ਵੀ ਕਈ ਪਲਾਂਟੇਸ਼ਨ ਕੀਤੇ, ਉਹ ਆਦਤ ਪੈ ਗਈ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਆਦਤ ਪੈ ਗਈ।
ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਪ੍ਰੋਪਰ ਪੇਪਰ ਦੇ ਵਿੱਚ ਰਜਿਸਟ੍ਰੇਸ਼ਨ ਕਰਾਇਆ ਐਨ ਜੀ ਓ ਦਾ, green India project ਕਰਕੇ।
ਠੀਕ ਹੈ ਜੀ। N G O ਗ੍ਰੀਨ ਇੰਡੀਆ ਪ੍ਰੋਜੈਕਟ, ਠੀਕ ਹੈ ਜੀ।
ਫਿਰ ਉਹਦੇ ਅੰਡਰ ਗੁਰੂ ਨਾਨਕ ਸਾਹਿਬ ਜੀ ਦਾ ਸਾਢੇ ਪੰਜ ਸੌ ਸਾਲਾ ਆ ਗਿਆ ਉੱਨੀ ਦੇ ਵਿੱਚ ਨਵੰਬਰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਫਿਰ ਫੁਰਨਾ ਆਇਆ, ਮਹਾਰਾਜ ਨੇ ਪਾਇਆ ਕਿ ਕੁਛ ਸਾਢੇ ਪੰਜ ਸੌ ਸਾਲਾਂ ਦਾ ਹਰ ਸੰਗਤ ਆਪਣੇ ਆਪਣੇ ਲੈਵਲ ਦੇ ਨਾਲ ਕੋਈ ਲੰਗਰ ਚਲਾ ਕੇ ਮਨਾ ਰਿਹਾ, ਕੋਈ ਸਮਾਗਮ ਕਰਾ ਕੇ, ਕੋਈ ਕੁਛ ਵੀ।
ਹਾਂਜੀ ਹਾਂਜੀ ਹਾਂਜੀ।
ਅਤੇ ਇੱਦਾਂ ਦਾ ਮੈਂ ਪਲਾਨ ਬਣਾਇਆ ਕਿ ਕਿਉਂ ਨਾ ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ, ਉੱਥੇ ਉੱਥੇ ਸਾਢੇ ਪੰਜ ਸੌ ਪੇੜ ਘੱਟੋ ਘੱਟ ਬੂਟੇ ਲਾ ਕੇ ਇਸ ਗੁਰਪੁਰਬ ਨੂੰ ਯਾਦਗਾਰ ਕੀਤਾ ਜਾਏ, ਜੋ ਕਿ ਅਗਲੇ ਫਿਰ ਪੰਜਾਹ ਸਾਲ ਵੀ ਜੇ ਮਨਾਇਆ ਜਾਊਗਾ, ਛੇ ਸੌ ਸਾਲਾ, ਤਾਂ ਵੀ ਉਹ ਰਹੂਗਾ, ਪੇੜ ਰਹੂਗੇ ਸਾਢੇ ਛੇ ਸੌ ਸਾਲਾਂ ਵੀ ਸੌ ਸਾਲ ਬਾਅਦ ਅੱਗੇ, ਮਤਲਬ ਇੱਕ ਜਿਉਂਦਾ ਰਹੂਗਾ, ਯਾਦ ਰਹੂਗੀ।
ਠੀਕ ਹੈ ਜੀ। ਘੱਟੋ ਘੱਟ, ਠੀਕ ਹੈ ਜੀ। ਕੀਤਾ ਜਾਵੇ। ਹਾਂਜੀ ਹਾਂਜੀ। ਤਾਂ ਵੀ ਰਹੂਗਾ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਜੀ।
ਉਹ ਫਿਰ ਸ਼ੁਰੂ ਕੀਤਾ, ਜਿੱਥੇ ਜਿੱਥੇ ਥਾਂ ਲੱਭੇ, ਜਿੱਥੇ ਮੈਂ ਪਹੁੰਚ ਸਕਿਆ, ਜਿੱਥੇ ਸਪੋਰਟ ਮਿਲ ਸਕਿਆ ਉੱਥੇ ਲੋਕਲ ਮੈਨ ਪਾਵਰ ਦਾ, ਉੱਥੇ ਮੈਂ ਕੀਤੇ।
ਠੀਕ ਹੈ ਜੀ। ਪਹੁੰਚ ਸਕੇ ਤੁਸੀਂ। ਹਾਂਜੀ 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 ਹਾਂਜੀ। ਹੂੰ ਹੂੰ। ਠੀਕ ਹੈ ਜੀ।
ਉਸ ਟਾਈਮ ਲਗਭਗ ਦੋ ਲੱਖ ਦੇ ਕਰੀਬ ਪੇੜ ਲੱਗ ਗਏ ਪੂਰੇ ਇੰਡੀਆ ਦੇ ਵੀਹ ਸਟੇਟਾਂ ਦੇ ਅੰਦਰ ਅੰਦਰ।
ਪੇੜ ਤੁਸੀਂ ਲਗਾਤੇ ਸੀਗੇ। ਠੀਕ ਹੈ ਜੀ, ਕਿਆ ਬਾਤ ਹੈ।
ਫਿਰ ਗੁਰਪੁਰਬ ਹੋ ਗਿਆ, ਸਮਾਪਤੀ ਹੋ ਗਈ, ਮਤਲਬ ਮਹੀਨਾ ਹੋ ਗਿਆ ਚੱਲਿਆ ਸਾਰਾ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਵੀ ਫਿਰ ਜਿਹੜੇ ਲੋਕਾਂ ਨੂੰ ਮਿਲ ਕੇ ਮੈਂ ਕੀਤੇ ਸੀ, ਉਹਨਾਂ ਦੇ ਫੋਨ ਆਉਂਦੇ ਰਹਿੰਦੇ ਸੀ ਕਿ ਭਾਈ ਸਾਹਿਬ ਤੁਸੀਂ ਕੰਟੀਨਿਊ ਰੱਖੋ ਇਹਨੂੰ, ਗੁਰਪੁਰਬ ਦੇ ਦਾਇਰੇ ਵਿੱਚ ਤਾਂ ਕੀਤਾ ਹੈ ਸੀ, ਹੁਣ ਕੁਛ ਵੱਖਰਾ ਸੋਚੋ ਕਿ ਸਾਰੇ ਮਤਲਬ ਸਿੱਖ ਧਰਮ ਤੋਂ ਵੀ ਹਟ ਕੇ ਹੋ ਜਾਏ।
ਹਾਂਜੀ। ਹਾਂਜੀ। ਹੂੰ ਹੂੰ ਹੂੰ। ਓਕੇ।
ਉਦੋਂ ਫਿਰ ਮੈਂ ਬੋਲਿਆ ਕਿ ਗ੍ਰੀਨ ਇੰਡੀਆ ਪ੍ਰੋਜੈਕਟ ਇਹਨੂੰ ਉਦੋਂ ਨਾਮ ਦਿੱਤਾ।
ਉਹਦਾ ਨਾਮ ਦਿੱਤਾ ਗ੍ਰੀਨ ਇੰਡੀਆ ਪ੍ਰੋਜੈਕਟ, ਠੀਕ ਹੈ ਜੀ।
ਹਾਂਜੀ, ਅਤੇ ਹੁਣ ਸਿੱਖਾਂ ਦਾ ਹੀ ਨਹੀਂ, ਇਹ ਸਾਰੇ ਇੰਡੀਆ ਦਾ ਇੰਡੀਆ ਦਾ ਹੋ ਗਿਆ।
ਇੰਡੀਆ ਦਾ ਹੀ ਹੈ, ਠੀਕ ਹੈ।
ਫਿਰ ਉਹਦੇ ਅੰਡਰ ਹਰ ਇੱਕ ਸਟੇਟ ਜਿੱਥੇ ਜਿੱਥੇ ਮੈਂ ਜਾਂਦਾ ਸੀ ਪੇੜ ਲਾਉਣੇ ਸ਼ੁਰੂ ਕੀਤੇ। ਅਤੇ ਸਿਰਫ ਪੇੜ ਲਾ ਕੇ ਉੱਥੇ ਫੋਟੋਆਂ ਖਿਚਵਾ ਕੇ ਕਹਿ ਲਓ ਜਾਂ ਕੁਛ ਵੀ, ਉਹ ਮਤਲਬ ਨਹੀਂ ਸੀ।
ਹੂੰ ਹੂੰ। ਨਹੀਂ ਸੀਗਾ, ਠੀਕ ਹੈ।
ਅਤੇ ਸੋਚਿਆ ਫਿਰ ਕੀ ਕੀਤਾ ਜਾਏ, ਅਤੇ ਉਹ ਉਹ ਜਿਹੜੇ ਵੀ ਪੇੜ ਅਸੀਂ ਲਾਉਂਦੇ ਸੀ ਬੂਟੇ, ਉੱਥੇ ਕਿਸੇ ਨੂੰ ਜ਼ਿੰਮੇਵਾਰੀ ਦੇ ਕੇ ਜੋ ਆਪੇ ਹੀ ਮਤਲਬ ਇੰਟਰਸਟਿਡ ਹੋਣ, ਉਹਨਾਂ ਨੂੰ ਪਰਿਆਵਰਨ ਰਕਸ਼ਕ ਇੱਕ ਸਰਟੀਫਿਕੇਟ ਬਣਾ ਕੇ ਪ੍ਰੋਪਰ ਤਰੀਕੇ ਨਾਲ ਉਸ ਪੇੜ ਦਾ ਨੰਬਰ ਅਤੇ ਉਸ ਪੇੜ ਨੂੰ ਉਹਨਾਂ ਦੇ ਬਜ਼ੁਰਗਾਂ ਦਾ ਨਾਮ ਕਹਿ ਲਓ ਜਾਂ ਕਿਸੇ ਸ਼ਹੀਦ ਦਾ ਨਾਮ ਦੇ ਕੇ ਸਮਰਪਿਤ ਕਰਦੇ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ। ਬਿਲਕੁਲ। ਪਰਿਆਵਰਨ ਰਕਸ਼ਕ, ਠੀਕ ਹੈ। ਠੀਕ ਹੈ ਜੀ। ਓਕੇ। ਅੱਛਾ, ਠੀਕ ਹੈ। ਸਮਰਪਿਤ ਕਰ ਦਿਓ।
ਅੱਜ ਤੱਕ ਉਹੀ ਕਨਸੈਪਟ ਚੱਲਦਾ ਆ ਰਿਹਾ, ਜਿੱਥੇ ਵੀ ਪੇੜ ਲੱਗੇਗਾ ਉਹ ਕਿਸੇ ਨਾ ਕਿਸੇ ਸ਼ਹੀਦ ਦਾ ਜਾਂ ਕਿਸੇ ਉਹਨਾਂ ਦੇ ਬਜ਼ੁਰਗ ਪਰਿਵਾਰ ਦਾ ਨਾਮ ਉਹਨੂੰ ਦਿੱਤਾ ਜਾਂਦਾ, ਤਾਂ ਕਿ ਉਹਨੂੰ ਇਹ ਲੱਗੇ ਕਿ ਇਹ ਪੇੜ ਨਹੀਂ ਹੈਗਾ, ਮੇਰੇ ਬਜ਼ੁਰਗ ਹੈ ਜਾਂ ਮੇਰਾ ਪਰਿਵਾਰ ਦਾ ਹਿੱਸਾ ਹੈ।
ਠੀਕ ਹੈ ਜੀ। ਪਰਿਵਾਰ ਦਾ, ਬਜ਼ੁਰਗ ਦਾ ਨਾਮ ਹੋ, ਬਜ਼ੁਰਗ ਹੈ। ਬਿਲਕੁਲ ਜੀ, ਬਿਲਕੁਲ।
ਇਹ ਕਨਸੈਪਟ ਚਲਾ ਰਹੇ ਹਾਂ।
ਠੀਕ ਹੈ ਜੀ। ਸੋ ਬਹੁਤ ਮਤਲਬ ਇਹ ਵੱਡੀ ਯਾਤਰਾ ਇਹਨਾਂ ਦੀ।
ਹੂੰ
ਅਤੇ ਇੱਕ ਗੱਲ ਹੋਰ ਦੱਸਦੇ ਹਾਂ, ਇਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਹੈੱਡ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ, ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ। ਅਤੇ ਇੱਕ ਮੈਨੂੰ ਹੋਰ ਦੱਸੋ ਆਪਣੇ ਭਾਈ ਸਾਹਿਬ ਜੀ, ਤੁਹਾਡੇ ਪਰਿਵਾਰ ਦੀ ਜਿਹੜੀ ਪੁਰਾਣੀ ਤੁਸੀਂ ਮੈਨੂੰ ਸੁਣਾਈ ਸੀਗੀ ਕਥਾ ਵੀ ਜਦੋਂ ਇੱਥੇ ਆਏ ਸੀਗੇ ਗ੍ਰੰਥੀ ਸਿੰਘ ਦੀ ਸੇਵਾ ਦੇ ਵਜੋਂ, ਉਹ ਮਾੜਾ ਦੱਸੋ ਸਾਨੂੰ।
ਹੂੰ ਹਾਂਜੀ।
ਹਾਂਜੀ, ਇਤਿਹਾਸ ਵਿੱਚ ਹੈਗਾ, ਜਿੱਦਾਂ ਬਹੁਤ ਲੋਕਾਂ ਨੂੰ ਨਹੀਂ ਪਤਾ ਕਿ ਅਠਾਰਾਂ ਸੌ ਬੱਤੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਫੌਜ ਭੇਜੀ ਸੀਗੀ ਦੱਖਣ ਵਿੱਚ, ਹੈਦਰਾਬਾਦ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਇੱਥੇ ਰਾਜਾ ਹੁੰਦਾ ਸੀ ਨਿਜ਼ਾਮ ਕਰਕੇ।
ਠੀਕ ਹੈ ਜੀ।
ਉਦੋਂ ਨਿਜ਼ਾਮ ਰਾਜੇ ਨੇ ਮਦਦ ਮੰਗੀ ਸੀਗੀ ਮਹਾਰਾਜਾ ਰਣਜੀਤ ਸਿੰਘ ਜੀ ਕੋਲੋਂ, ਕਿਉਂਕਿ ਇੱਥੇ ਜਦੋਂ ਸਾਰਾ ਇੰਡੀਆ ਹੀ ਕੈਪਚਰ ਹੋ ਗਿਆ ਸੀ, ਅੰਗਰੇਜ਼ਾਂ ਨੇ ਕਰ ਲਿਆ ਸੀ, ਇੱਥੇ ਵੀ ਪਲੈਨਿੰਗ ਕਰ ਰਹੇ ਸੀ ਸਾਰੇ ਉਹਨਾਂ ਦੇ ਦੁਸ਼ਮਣ, ਤੇ ਉਹਨਾਂ ਦਾ ਇੱਕ ਵਜ਼ੀਰ ਸੀ ਚੰਦੂ ਲਾਲ, ਉਹਦੇ ਹੱਥੋਂ ਇੱਕ ਚੰਦੋਆ ਸਾਹਿਬ ਭੇਜਿਆ ਲਾਹੌਰ ਦਰਬਾਰ 'ਚ, ਜਿਹੜਾ ਉਸ ਟਾਈਮ ਅੱਸੀ ਲੱਖ ਦੇ ਕਰੀਬ ਉਹਨੂੰ ਕੀਤਾ ਗਿਆ ਹੈ ਕਿ ਅੱਸੀ ਲੱਖ ਤੋਂ ਉੱਤੇ ਹੀ ਸੀ ਉਹ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨੇ ਉਹ ਚੰਦੋਆ ਸਾਹਿਬ ਲਾਹੌਰ ਦਰਬਾਰ 'ਤੇ ਸਜਾਤਾ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਦੇਖਿਆ ਤੇ ਉਹਨਾਂ ਨੇ ਕਿਹਾ ਇਹ ਤਾਂ ਬਹੁਤ ਸੋਹਣਾ ਹੈ, ਇਹ ਤਾਂ ਸਾਡੀ ਇੰਨੀ ਹੈ ਨਹੀਂ ਕਿ ਤੇ ਥੱਲੇ, ਇਹ ਗੁਰੂ ਰਾਮਦਾਸ ਜੀ ਦੇ ਦਰ 'ਤੇ ਭੇਜੋ।
ਹੂੰ। ਠੀਕ ਹੈ ਜੀ, ਬਿਲਕੁਲ।
ਉਹਨੂੰ ਦਰਬਾਰ ਸਾਹਿਬ ਭੇਜਿਆ ਗਿਆ, ਪਰ ਉੱਥੇ ਕਿਤੇ ਔਰ ਲੱਗਿਆ ਹੋਇਆ ਚੰਦੋਆ ਸਾਹਿਬ ਗੁਰੂ ਸਾਹਿਬ ਦੇ ਉੱਤੇ ਨਹੀਂ ਲੱਗ ਸਕਦਾ, ਤੇ ਉੱਥੇ ਵੀ ਨਹੀਂ ਰੱਖਿਆ ਗਿਆ, ਉਹ ਤੋਸ਼ੇਖਾਨੇ 'ਚ ਰੱਖ ਦਿੱਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਉਹ ਸੀਗਾ ਬੜਾ ਖੂਬਸੂਰਤ, ਤੇ ਇਹ ਇਹਨੇ ਉਹਦਾ ਗਿਫਟ ਭੇਜ ਕੇ ਕੀਤਾ।
ਠੀਕ ਹੈ ਜੀ।
ਪਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਜਦੋਂ ਇਹਨੇ ਮਦਦ ਮੰਗੀ, ਤੇ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਪੋਲੀਟੀਕਲ ਰਾਜਾ ਸੀਗੇ, ਧਾਰਮਿਕ ਵੀ ਸੀ, ਪੋਲੀਟੀ ਹਰ ਪੱਖੋਂ ਸੋਚਦੇ ਸੀ ਕਿ ਆਪਾਂ ਜੇ ਕਿਸੇ ਨਾਲ ਕੀ ਸੰਧੀ ਕਰਦੇ ਆ ਤਾਂ ਕੀ ਉਹਦੇ ਨੈਗੇਟਿਵ ਪੋਜ਼ੀਟਿਵ ਹੋ ਸਕਦੇ।
ਹਾਂਜੀ। ਹਾਂਜੀ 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 ਪੋਲੀਟੀਕਲ। ਹੂੰ। ਸੰਧੀ ਕਰਦੇ ਹਾਂ
ਤੇ ਇਹਨਾਂ ਨੇ ਪਹਿਲੇ ਤਾਂ ਉਹਨੂੰ ਮਨਾ ਕਰ ਦਿੱਤਾ ਪੋਲੀਟੀਕਲ ਵਿਊ ਨਾਲ।
ਹੋਣਗੇ, ਹਾਂਜੀ। ਹੂੰ। ਠੀਕ ਹੈ ਜੀ।
ਫਿਰ ਉਹ ਵੀ ਫਿਰ ਦਰਬਾਰ ਸਾਹਿਬ ਚਲੇ ਗਿਆ ਜਿਹੜਾ ਚੰਦੂ ਲਾਲ ਸੀ ਵਜ਼ੀਰ, ਉਹਨੂੰ ਕਿਸੇ ਸਿੰਘ ਨੇ ਦੱਸਤਾ ਕਿ ਉੱਥੇ ਵੀ ਲਾਹੌਰ ਦਰਬਾਰ 'ਚ ਜੇ ਤੇਰੀ ਬੇਨਤੀ ਨਹੀਂ ਮੰਨੀ ਗਈ, ਇੱਕ ਦਰਬਾਰ ਹੋਰ ਹੈ, ਤਖਤ ਹੈ, ਉੱਥੇ ਜੇ ਹੁਕਮਨਾਮਾ ਹੋ ਗਿਆ, ਹੁਕਮ ਹੋ ਗਿਆ, ਫਿਰ ਤੇ ਮਹਾਰਾਜਾ ਰਣਜੀਤ ਸਿੰਘ ਜੀ ਵੀ ਪਿੱਛੇ ਨਹੀਂ ਹਟਦੇ, ਉਹ ਵੀ ਨਹੀਂ ਸਵਾਲ ਨਹੀਂ ਪੁੱਛਣ।
ਹੂੰ। ਹੂੰ। ਠੀਕ ਹੈ ਜੀ। ਤਖਤ। ਹੂੰ ਹੂੰ। ਪਿੱਛੇ ਨਹੀਂ ਹਟਣਾ।
ਉਹ ਫਿਰ ਅਕਾਲੀ ਫੂਲਾ ਸਿੰਘ ਜੀ ਕੋਲ ਚਲੇ ਗਿਆ, ਉੱਥੇ ਬੇਨਤੀ ਕੀਤੀ ਮਹਾਰਾਜਾ, ਫਿਰ ਜਥੇਦਾਰ ਸਾਹਿਬ ਜੀ ਨੇ ਕਰਤਾ ਵੀ ਕਰੋ ਹੁਣ ਪਿੱਛੇ ਨਹੀਂ।
ਠੀਕ ਹੈ ਜੀ, ਉੱਥੇ ਬੇਨਤੀ ਕੀਤੀ। ਹੂੰ। ਕਰੋ।
ਜਦੋਂ ਉਹ ਆ ਕੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਦੱਸਿਆ ਤੇ ਉਹ ਉਹਨਾਂ ਨੇ ਫਿਰ ਸਿੱਧੇ ਹੀ ਬੋਲ ਭੇਜਦਾ ਕਿ ਫੌਜ ਨੂੰ ਭੇਜਿਆ ਜਾਏ।
ਹਾਂਜੀ। ਠੀਕ ਹੈ ਜੀ।
ਉਦੋਂ ਫਿਰ ਚੌਦਾਂ ਸੌ ਘੁੜਸਵਾਰ ਦੱਖਣ ਵਿੱਚ ਭੇਜੇ ਸੀਗੇ ਅਠਾਰਾਂ ਸੌ ਬੱਤੀ ਦੇ ਵਿੱਚ ਨਿਜ਼ਾਮ ਦੀ ਮਦਦ ਲਈ।
ਚੌਦਾਂ ਸੌ ਫੁੱਟ, ਠੀਕ ਹੈ ਜੀ। ਅਠਾਰਾਂ ਸੌ ਬੱਤੀ, ਠੀਕ ਹੈ ਜੀ।
ਤੇ ਬਚਨ ਕੀਤੇ ਸੀ ਤਿੰਨ ਕਿ ਦੂਰ ਜਾ ਰਹੇ ਹੋ, ਆਪਣਾ ਸਿੱਖੀ ਸਰੂਪ ਨਹੀਂ ਛੱਡਣਾ, ਜੇ ਜੰਗ ਹੁੰਦੀ ਹੈ ਤੇ ਪਿੱਠ ਨਹੀਂ ਦਿਖਾਣੀ, ਤੇ ਤੀਜਾ ਵਚਨ ਜਦੋਂ ਤੱਕ ਮੈਂ ਬੁਲਾਉਂਦਾ ਨਹੀਂ ਤੁਸੀਂ ਵਾਪਸ ਨਹੀਂ ਆਉਣਾ ਦੱਖਣ ਤੋਂ।
ਸਹੀ ਹੈ ਜੀ। ਠੀਕ ਹੈ ਜੀ। ਹੂੰ। ਵਾਪਸ, ਠੀਕ ਹੈ ਜੀ।
ਤੇ ਉੱਦਾਂ ਹੀ ਹੋਇਆ, ਅੱਜ ਤੱਕ ਸਰੂਪ ਕਿਸੇ ਨੇ ਨਹੀਂ ਛੱਡਿਆ, ਜੰਗ ਹੋਈ ਨਹੀਂ, ਤੇ ਉਹ ਨਿਜ਼ਾਮ ਦੇ ਵਿੱਚ ਹੀ ਫਿਰ ਆਰਮੀ 'ਚ ਰਹਿ ਗਏ ਸਿੱਖ ਰਾਜ ਆਜ਼ਾਦ ਤੋਂ ਬਾਅਦ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਫਿਰ ਉਹਨਾਂ ਦਾ ਬੁਲਾਵਾ ਆਇਆ ਨਹੀਂ ਤੇ ਸਾਡੇ ਪਰਿਵਾਰ ਗਏ ਨਹੀਂ ਵਾਪਸ, ਇੱਥੇ ਹੀ ਹੈ।
ਠੀਕ ਹੈ। ਇੱਥੇ ਹੀ ਹੈ ਮਤਲਬ।
ਤੇ ਉਸ ਪਰਿਵਾਰਾਂ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਸੀਗੇ ਉਹਨਾਂ ਦੀ ਗ੍ਰੰਥੀ ਦੀ ਸੇਵਾ ਕਰਦੇ ਹੋਏ ਲਾਹੌਰ ਤੋਂ ਆਏ ਸੀਗੇ।
ਠੀਕ ਹੈ ਜੀ, ਠੀਕ ਹੈ।
ਕੋਈ ਨਾ ਕੋਈ ਫਿਰ ਗ੍ਰੰਥੀ ਸਾਡੇ ਪਰਿਵਾਰ ਦੇ ਰਹਿੰਦੇ ਰਹੇ।
ਠੀਕ ਹੈ ਜੀ।
ਫਿਰ ਨਾਈਨਟੀਨ ਫੋਰਟੀ ਥ੍ਰੀ ਵਿੱਚ ਇਸ ਸਥਾਨ ਦਾ ਬਿਦਰ ਸਾਹਿਬ ਦਾ ਪਤਾ ਲੱਗਿਆ ਸੀ, ਤੇ ਉਦੋਂ ਫਿਰ ਦਾਸ ਦੇ ਪੜਦਾਦੇ ਮੇਰੇ ਡੈਡੀ ਦੇ ਉਦੋਂ ਇੱਥੇ ਆ ਕੇ ਪ੍ਰਕਾਸ਼ ਕੀਤਾ ਸੰਗਤ ਦੇ ਸਹਿਯੋਗ।
ਠੀਕ ਹੈ ਜੀ। ਠੀਕ ਹੈ ਜੀ, ਹਾਂਜੀ। ਪ੍ਰਕਾਸ਼ ਕੀਤਾ। ਠੀਕ ਹੈ ਜੀ।
ਫਿਰ ਅੱਜ ਤੱਕ ਉਦੋਂ ਫਿਰ ਅਠਾਸੀ ਤੱਕ ਡੈਡੀ ਦੇ ਦਾਦਾ ਜੀ ਰਹੇ।
ਠੀਕ ਹੈ ਜੀ।
ਫਿਰ ਆਜ਼ਾਦੀ ਤੋਂ ਬਾਅਦ ਮੇਰੇ ਦਾਦਾ ਜੀ ਸੇਵਾ 'ਚ ਰਹੇ ਛਿਆਨਵੇਂ ਤੱਕ, ਫਿਰ ਹੁਣ ਪਿਤਾ ਜੀ ਨੇ।
ਠੀਕ ਹੈ ਜੀ, ਠੀਕ ਹੈ ਜੀ। ਚਲੋ ਠੀਕ। ਸੋ ਇਹ ਇਹਨਾਂ ਦੇ ਪਰਿਵਾਰ ਦੀ ਗਾਥਾ ਜੀ। ਤੇ ਹੁਣ ਆਪਾਂ ਚੱਲਦੇ ਹਾਂ ਇਹਨਾਂ ਦੇ ਉਹ ਸਾਧਨ ਤੇ ਜਿਹੜੇ ਸਾਧਨ ਨੂੰ ਲੈ ਕੇ ਇਹ ਇੰਡੀਆ ਦੇ ਵਿੱਚ ਆਪਣੀ ਜਿਹੜੀ ਯਾਤਰਾ ਕਰਦੇ ਆ। ਚੱਲੀਏ ਭਾਈ ਸਾਹਿਬ ਉੱਥੇ।
ਠੀਕ ਹੈ।
ਸੋ ਆਪਾਂ ਬਿਲਕੁਲ ਦਰਬਾਰ ਸਾਹਿਬ ਦੇ ਸਾਹਮਣੇ ਆ ਗਏ ਹਾਂ ਤੇ ਇਹ ਭਾਈ ਸਾਹਿਬ ਦੀ ਉਹ ਯਾਤਰਾ ਵਾਲੀ ਗੱਡੀ ਹੈ। ਤੇ ਹੁਣ ਦੱਸੋ ਵੀਰ ਜੀ ਆਪਣੇ ਅੱਗੇ ਜਿਹੜੀ ਗੱਲਬਾਤ ਹੈਗੀ ਆ।
ਹਾਂ, ਜਿਹੜਾ ਦੱਸਿਆ ਸੀ ਗ੍ਰੀਨ ਇੰਡੀਆ ਪ੍ਰੋਜੈਕਟ, ਉਹ ਇਸੇ ਗੱਡੀ ਦੇ ਵਿੱਚ ਮੈਂ ਪੂਰਾ ਭਾਰਤ ਘੁੰਮ ਕੇ ਹਰ ਇੱਕ ਸ਼ਹਿਰ ਦੇ ਵਿੱਚ ਆਪਾਂ ਪੇੜ ਲਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹੁਣ ਜਿਹੜਾ ਪ੍ਰੋਜੈਕਟ ਚੱਲ ਰਿਹਾ ਕਿ ਸੱਤ ਸੌ ਸਤਾਸੀ ਡਿਸਟ੍ਰਿਕਟ ਜ਼ਿਲ੍ਹੇ ਹੈਗੇ ਪੂਰੇ ਭਾਰਤ ਦੇ ਵਿੱਚ, ਅਠਾਈ ਸਟੇਟਾਂ ਦੇ ਤੇ ਅੱਠ ਯੂਨੀਅਨ ਟੈਰੀਟਰੀਜ਼ ਦੇ ਵਿੱਚ ਮਿਲਾ ਕੇ।
ਸੱਤ ਸੌ ਸਤਾਸੀ। ਠੀਕ ਹੈ ਜੀ, ਠੀਕ ਹੈ ਜੀ,
ਤੇ ਦਾਸ ਦੀ ਇਹ ਹੈਗੀ ਹੈ ਇੱਛਾ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਪਲਾਂਟੇਸ਼ਨ ਕੀਤਾ ਜਾਏ।
ਠੀਕ ਹੈ ਜੀ,
ਥੋੜ੍ਹੇ ਕਿਉਂ ਨਹੀਂ ਹੁੰਦੇ, ਲੇਕਿਨ ਹਰ ਇੱਕ ਜ਼ਿਲ੍ਹਾ ਕੰਪਲੀਟ ਕੀਤਾ ਜਾਏ।
ਠੀਕ ਹੈ ਭਾਜੀ।
ਤੇ ਆਲਰੇਡੀ ਆਪਾਂ ਇੰਨੇ ਸਟੇਟਾਂ 'ਚ ਕਰ ਚੁੱਕੇ ਹਾਂ।
ਹਾਂਜੀ, ਇਹ ਤੁਸੀਂ ਉੱਪਰ ਲਾਇਆ ਹੋਇਆ।
ਆਪਾਂ ਹਾਂ ਆਪਾਂ ਸ਼ੁਰੂ ਕੀਤੀ ਸੀ ਜਿਹੜੀ ਹੈ ਭਾਰਤ ਕੀ ਪਰਿਆਵਰਨ ਯਾਤਰਾ।
ਹਾਂਜੀ, ਠੀਕ ਹੈ ਜੀ,
ਇਹ ਧਨੁਸ਼ਕੋਡੀ ਤੋਂ, ਜਿੱਥੋਂ ਇੰਡੀਆ ਦਾ ਅਖੀਰਲਾ ਕਹਿ ਸਕਦੇ ਜਾਂ ਪਹਿਲਾ ਵੀ ਕਹਿ ਸਕਦੇ ਹੋ,
ਠੀਕ ਹੈ ਜੀ,
ਉੱਥੋਂ ਆਪਾਂ ਸ਼ੁਰੂ ਕਰਕੇ ਪੂਰਾ ਸਾਊਥ ਕਵਰ ਕਰਕੇ ਪੂਰੇ ਭਾਰਤ ਵਿੱਚ ਆਪਾਂ ਪਲਾਂਟੇਸ਼ਨ ਕੀਤੀ ਹੈ ਤੇ ਚੱਲ ਵੀ ਰਹੀ ਹੈ ਹਾਲੇ।
ਠੀਕ ਹੈ ਜੀ, ਕੀਤੀ ਹੋਈ ਹੈ ਤੁਸੀਂ। ਠੀਕ ਹੈ। ਇੱਕ ਮੈਨੂੰ ਹੋਰ ਦੱਸੋ, ਤੁਹਾਨੂੰ ਤੁਹਾਨੂੰ ਇੱਕ ਅਵਾਰਡ ਵੀ ਮਿਲਿਆ ਹੋਇਆ ਹੈ ਕਰਨਾਟਕਾ ਗਵਰਨਮੈਂਟ ਵੱਲੋਂ, ਤੇ ਉਹ ਇਸੇ ਸੰਬੰਧ 'ਚ ਮਿਲਿਆ ਹੋਇਆ?
ਹਾਂਜੀ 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 ਇਸੇ ਸੰਬੰਧ 'ਚ ਜਿਹੜਾ ਐਨਵਾਇਰਮੈਂਟ ਦੇ ਲਈ ਕੋਈ ਕੰਮ ਕਰਦਾ, ਉਹਨੂੰ ਕਰਨਾਟਕਾ ਸਰਕਾਰ ਸਨਮਾਨਿਤ ਕਰਦੀ ਹੈ ਤੇ ਪ੍ਰਾਈਡ ਆਫ ਕਰਨਾਟਕਾ, ਮਤਲਬ ਕਰਨਾਟਕਾ ਦਾ ਮਾਣ ਕਰਕੇ ਇੱਕ ਅਵਾਰਡ ਮੈਨੂੰ ਦਿੱਤਾ ਗਿਆ ਸੀ ਦੋ ਦੋ ਹਜ਼ਾਰ ਤੇਈ ਦੇ ਵਿੱਚ।
ਠੀਕ ਹੈ ਜੀ, ਉਹ ਤੁਹਾਨੂੰ ਅਵਾਰਡ ਮਿਲਿਆ ਦੋ ਹਜ਼ਾਰ ਤੇਈ ਦੇ ਵਿੱਚ।
ਹਾਂਜੀ
ਠੀਕ ਹੈ। ਤੇ ਇੱਕ ਭਾਈ ਸਾਹਿਬ ਹੋਰ ਦੱਸੋ, ਤੁਸੀਂ ਬਾਈਕਰ ਕਲੱਬ ਨਾਲ ਵੀ ਜੁੜੇ ਹੋਏ ਹੋ, ਹਨਾ?
ਹਾਂਜੀ ਹਾਂਜੀ
ਤੇ ਉਹਦਾ ਵੀ ਫਿਰ ਤੁਸੀਂ ਨਾਲ ਇਹਦੇ ਹੀ ਕਰਦੇ ਹੋ?
ਹਾਂਜੀ ਹਾਂਜੀ ਪੂਰੇ ਭਾਰਤ ਵਿੱਚ ਆਪਣੇ ਨਾਲ ਹਰ ਇੱਕ ਸਟੇਟ ਦੇ ਬੰਦੇ ਜੁੜੇ ਹੋਏ ਨੇ।
ਹਾਂਜੀ,
ਤੇ ਦਾਸ ਨੇ ਇੱਕ ਕਮਿਊਨਿਟੀ ਬਣਾਈ ਸੀਗੀ, ਆਲ ਇੰਡੀਆ ਬਾਈਕਰਸ ਕਮਿਊਨਿਟੀ, ਜਿਹਦੇ ਵਿੱਚ ਸਾਰਿਆਂ ਨੂੰ ਇਕੱਠਾ ਲੈ ਕੇ ਹਰ ਇੱਕ ਜਿਹੜਾ ਬਾਈਕਿੰਗ ਦਾ ਸ਼ੌਕ ਰੱਖਦਾ ਹੈ, ਟਰੈਵਲਿੰਗ ਦਾ ਸ਼ੌਕ ਰੱਖਦਾ ਹੈ, ਆਪਾਂ ਉਹਨਾਂ ਨੂੰ ਜੋੜ ਕੇ ਰੱਖਿਆ ਹੋਇਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਜਿੱਥੇ ਜਿੱਥੇ ਦਾਸ ਜਾਂਦਾ ਹੈ, ਉਹ ਪੂਰਾ ਸਪੋਰਟ ਕਰਦੇ ਨੇ ਤੇ ਨਾਲ ਰਾਈਡ ਕਰਦੇ ਨੇ।
ਠੀਕ ਹੈ ਜੀ,
ਤੇ ਜਿਹੜੇ ਰਾਈਡ ਦੇ ਨਾਲ ਇੱਕ ਸੰਦੇਸ਼ ਵੀ ਦਿੱਤਾ ਜਾਂਦਾ ਹੈ ਕਿ ਇੱਕ ਤਾਂ ਜਿਹੜੇ ਹਿੰਦੂ ਵੀਰ ਜਿਹੜੇ ਦਸਤਾਰ ਨਹੀਂ ਬੰਨ੍ਹਦੇ, ਉਹ ਉਹ ਹੈਲਮੇਟ ਜ਼ਰੂਰ ਪਹਿਨਣ।
ਠੀਕ ਹੈ ਜੀ।
ਸਿੱਖਾਂ ਵਾਸਤੇ ਤਾਂ ਦਸਤਾਰ ਜ਼ਰੂਰੀ ਹੈ, ਘੱਟੋ ਘੱਟ ਪੰਜ ਮੀਟਰ ਤੋਂ ਉੱਤੇ ਹੀ ਹੋਣੀ ਚਾਹੀਦੀ ਹੈ, ਛੋਟੀ ਦਸਤਾਰ ਨਹੀਂ ਰਾਈਡਿੰਗ ਕਰਦੇ ਟਾਈਮ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਹੂੰ।
ਜਾਂ ਤਾਂ ਫਿਰ ਜਿਹੜੇ ਮੋਨੇ ਨੇ, ਉਹਨਾਂ ਵਾਸਤੇ ਹੈਲਮੇਟ ਜ਼ਰੂਰੀ ਹੈ।
ਠੀਕ ਹੈ ਜੀ। ਹੈਲਮਟ, ਹਾਂਜੀ।
ਤੇ ਪ੍ਰੋਪਰ ਜਿਹੜੇ ਲੌਂਗ ਕਰਦੇ ਨੇ ਰਾਈਡ ਹਾਈਵੇ 'ਤੇ, ਉਹਨਾਂ ਵਾਸਤੇ ਜਿਹੜੇ ਰਾਈਡਿੰਗ ਗੇਅਰਸ ਹੁੰਦੇ ਆ, ਕੋਨੀਆਂ ਵਾਸਤੇ, ਮੋਢੇ ਵਾਸਤੇ, ਸਾਰਾ ਕੁਛ ਉਹ ਜ਼ਰੂਰੀ ਹੈ।
ਹੂੰ ਹੂੰ।
ਇਹ ਆਪਾਂ ਸੰਦੇਸ਼ ਦਿੰਦੇ ਆ ਕਿ ਬਿਨਾਂ ਤੁਸੀਂ ਸੇਫਟੀ ਦੇ ਰਾਈਡ ਨਾ ਕਰੋ।
ਠੀਕ ਹੈ ਜੀ।
ਤੇ ਦੂਜਾ ਪਰਿਆਵਰਨ ਨੂੰ ਜਿੰਨਾ ਹੋ ਸਕਦਾ ਬਚਾਓ ਤੇ ਪਲਾਸਟਿਕ ਦੀ ਘੱਟੋ ਘੱਟ ਵਰਤੋਂ ਕਰੋ, ਜਿੱਦਾਂ ਜਿੰਨਾ ਲੋੜ ਹੈ ਉਨਾ ਹੀ ਯੂਜ਼ ਕਰੋ ਹਰ ਇੱਕ ਚੀਜ਼, ਭਾਵੇਂ ਉਹ ਕੋਈ ਵੀ ਹੋ।
ਹੂੰ। ਠੀਕ ਹੈ ਬਾਈ, ਠੀਕ ਹੈ ਜੀ। ਤੇ ਇੱਕ ਮੈਨੂੰ ਹੋਰ ਦੱਸੋ ਬਾਬਾ ਜੀ ਵੀ ਫਿਰ ਸਾਰੇ ਇਸ ਅ, ਕੰਮ ਦੇ ਵਿੱਚ ਜਿਹੜੀ ਅ, ਤੁਹਾਨੂੰ ਮ- ਮਾਲੀ ਮਦਦ ਹੈ ਜਾਂ ਕਹਿ ਦਈਏ ਵੀ ਮਾਇਕ ਸਹਾਇਤਾ ਹੈ, ਉਹ ਫਿਰ ਕਿੱਦਾਂ ਹੁੰਦੀ ਹੈ?
ਮੈਂ ਸ਼ਾਇਦ ਇੱਦਾਂ ਕਿ ਮੈਂ ਪ੍ਰੋਫੈਸ਼ਨਲ ਸਿਵਲ ਇੰਜੀਨੀਅਰ ਹਾਂ।
ਅੱਛਾ।
ਦਾਸ ਦਾ ਆਪਣਾ ਵੀ ਬਿਜ਼ਨਸ ਹੈ।
ਠੀਕ ਹੈ ਜੀ।
ਥੋੜਾ ਛੋਟੇ ਮੋਟੇ ਕੰਟਰੈਕਟ ਲੈਂਦੇ ਕਈ ਜਗ੍ਹਾ ਤੇ, ਕਿਸੇ ਨਾਲ ਪਾਰਟਨਰਸ਼ਿਪ ਵਿੱਚ, ਹੋਰ ਵੀ ਕੋਈ ਕੰਮ ਨੇ।
ਠੀਕ ਹੈ ਜੀ।
ਜਿੱਦਾਂ ਕੰਪਿਊਟਰ ਦੇ ਰਿਲੇਟਡ ਹੈ, ਸ਼ੇਅਰ ਮਾਰਕੀਟ ਦੇ ਰਿਲੇਟਡ ਹੈ, ਦਾਸ ਕੁਛ ਨਾ ਕੁਛ ਕਰਦੇ ਨੇ।
ਠੀਕ ਹੈ ਜੀ। ਠੀਕ ਹੈ, ਪਰ ਫਿਰ ਵੀ ਮੈਂ ਇਹ ਸੋਚਦਾ ਵੀ
ਲੇਕਿਨ ਕਿਸੇ ਤੋਂ ਕਹਿ ਲਓ ਕੋਈ ਸਪਾਂਸਰਸ਼ਿਪ ਕਹਿ ਲਓ, ਇੱਦਾਂ ਦਾ ਕੁਛ ਨਹੀਂ ਹੈ।
ਠੀਕ ਹੈ ਜੀ।
ਆਪਾਂ ਇਹ ਕਿ ਆਪਣਾ ਜਿਹੜਾ ਦਸਵੰਤ ਹੈ ਉਹ ਕੱਢ ਰਹੇ ਆ ਬਸ ਪਰਿਆਵਰਨ ਲਈ।
ਹਾਂ, ਠੀਕ ਹੈ। ਪਰ ਮੈਂ ਇਹ ਸੋਚਦਾ ਵੀ ਏਡੇ ਵੱਡੇ ਕਾਰੋਬਾਰ ਤੁਹਾਡੇ ਇਸ ਮਿਸ਼ਨ ਦੇ ਵਿੱਚ ਐਨ ਜੀ ਓਜ਼ ਜਿੰਨੇ ਹੈਗੇ ਆ ਪੰਜਾਬ ਦੇ ਆ ਜਾਂ ਹੋਰ ਆ, ਉਹਨਾਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ ਵੀ।
ਨਹੀਂ, ਪੰਜਾਬ ਦੇ ਵਿੱਚ ਤੇ ਸ਼ਾਇਦ ਮੈਨੂੰ ਨਹੀਂ ਲੱਗਦਾ ਮੇਰੇ ਬਾਰੇ ਪਤਾ ਹੋਣਾ ਜਾਂ ਕਿ ਇਸ ਕੰਮ ਬਾਰੇ ਪਤਾ ਹੋਣਾ, ਕਿਉਂਕਿ ਅਸੀਂ ਰਹਿੰਦੇ ਪੰਜਾਬ ਤੋਂ ਦੋ ਹਜ਼ਾਰ ਕਿਲੋਮੀਟਰ ਦੂਰ।
ਹਾਂਜੀ, ਠੀਕ ਹੈ ਜੀ। ਦੋ ਹਜ਼ਾਰ ਕਿਲੋਮੀਟਰ, ਹਾਂਜੀ ਹਾਂਜੀ।
ਹੋ ਸਕਦਾ ਪਤਾ ਵੀ ਹੋਏ, ਹੋ ਸਕਦਾ ਨਾ ਵੀ ਪਤਾ ਹੋਏ, ਪਰ ਆਪਾਂ ਵੀ ਕਦੇ ਕੁਝ ਖੁੱਲ੍ਹ ਕੇ ਕਿਸੇ ਨਾਲ ਅਪਰੋਚ ਨਹੀਂ ਕੀਤੀ ਕਿ ਸਾਨੂੰ ਮਦਦ ਕਰੋ, ਕਿਉਂਕਿ ਅਸੀਂ ਆਪਣੇ ਇੱਛਾ ਆਈ ਹੈ ਤੇ ਆਪਾਂ ਕਰ ਰਹੇ, ਗੁਰੂ ਨਾਨਕ ਦਾ ਸਾਥ ਹੈ, ਮਹਾਰਾਜ ਸਾਥ ਦੇ ਰਹੇ ਹੈ ਤੇ ਆਪਾਂ ਕਰ ਰਹੇ ਬਸ।
ਹੂੰ ਹੂੰ ਠੀਕ ਹੈ ਜੀ। ਕਿਆ ਬਾਤ ਹੈ। ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ।
ਬਾਕੀ ਜੇ ਕਿਸੇ ਨੂੰ ਸਮਝ ਲੱਗਦੀ ਹੈ ਤਾਂ ਹੁਣ ਮੇਰੀ ਜਿੰਨੀ ਔਕਾਤ ਹੈ ਮੈਂ ਉਹਨਾਂ ਤੱਕ ਕਰ ਸਕ ਰਿਹਾ।
ਹੂੰ ਬਿਲਕੁਲ ਜੀ।
ਜੇ ਕਿਸੇ ਸਪੋਰਟ ਹੋਇਆ ਕਿਸੇ ਦਾ, ਫਿਰ ਆਪਾਂ ਇੰਟਰਨੈਸ਼ਨਲੀ ਕਰ ਪਾਵਾਂਗੇ ਤੇ ਜਿੱਥੇ ਵੀ ਜਾਵਾਂਗੇ ਦਸਤਾਰ ਦਾ ਮਾਣ ਹੀ ਵੱਧ ਰਿਹਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ। ਤੇ ਇਹਨਾਂ ਦੇ ਅ, ਅ, ਭਾਈ ਸਾਹਿਬ ਦੇ ਜਿਹੜੇ YouTube YouTube ਤੁਸੀਂ ਨਹੀਂ ਯੂਜ਼ ਕਰਦੇ ਹੈਗੇ ਹੋ?
ਹੈਗਾ YouTube ਵੀ ਸਾਰੇ ਚੈਨਲ ਇੱਥੇ ਲੱਗੇ ਹੈ, you green man of India, Instagram ਵੀ ਹੈ ਸਾਰੇ।
ਠੀਕ ਹੈ ਜੀ। green man of India ਦੇ ਨਾਮ ਤੇ ਹੀ ਹੈ ਸਾਰੇ, Instagram, ਟਵਿੱਟਰ ਤੇ YouTube, WhatsApp number ਹੈ ਇਹਨਾਂ ਦਾ ਇਹ, ਤੇ ਇੱਕ ਜਿਹੜੀ ਹੈਗੀ ਹੈ ਮੇਲ ਹੈ, ਇੱਕ ਸਾਈਟ ਹੈ, ਮਤਲਬ ਤੁਸੀਂ ਜੁੜ ਸਕਦੇ ਹੋ ਉਹਨਾਂ ਨਾਲ।
ਹਾਂਜੀ ਹਾਂਜੀ, ਟਰਸਟ ਦਾ ਵੈਬਸਾਈਟ ਹੈ।
ਤੇ ਮੈਨੂੰ ਜੁੜੇ ਨੂੰ ਤਕਰੀਬਨ I think ਆਪਾਂ ਨੂੰ ਛੇ ਮਹੀਨੇ ਹੋ ਗਏ ਹੈ, ਤੇ ਮੇਰੀ ਜਿਹੜੀ ਇਹ ਬਿਦਰ ਦੀ ਯਾਤਰਾ ਹੈ, ਇਹਨਾਂ ਨੂੰ ਮਿਲ ਕੇ ਮੈਨੂੰ ਲੱਗਦਾ ਹੋਰ ਵੀ ਸਫਲ ਹੋ ਗਈ ਹੈ, ਕਿਉਂਕਿ ਵਾਤਾਵਰਨ ਨੂੰ ਬਚਾਉਣ ਦੇ ਵਿੱਚ ਜਾਂ ਵਾਤਾਵਰਨ ਨੂੰ ਸੰਭਾਲਣ ਦੇ ਵਿੱਚ ਬੰਦੇ ਨੂੰ ਬਹੁਤ ਯੋਗਦਾਨ ਦੇਣਾ ਚਾਹੀਦਾ।
ਹਾਂਜੀ,
ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਠੀਕ ਹੈ, ਪੰਜਾਬ ਦੇ ਵਿੱਚ ਮੈਂ ਅ, ਕੋਸ਼ਿਸ਼ ਕਰੂੰਗਾ ਵੀ ਜਿੰਨੇ ਵੀ ਐਨ ਜੀ ਓਜ਼ ਹੈਗੇ ਆ, ਆਪਾਂ ਉਹਨਾਂ ਤੱਕ ਤੁਹਾਡੀ ਗੱਲ ਪਹੁੰਚਾਈਏ ਤੇ ਪੰਜਾਬ ਵਿੱਚ ਵੀ ਆਪਾਂ ਇਹ ਲਹਿਰ ਸ਼ੁਰੂ।
ਜ਼ਰੂਰ। ਹੁਣ ਮੈਂ ਪਲਾਨ ਕਰ ਰਿਹਾ ਕਿ ਜਿਹੜਾ ਹਰ ਇੱਕ ਜ਼ਿਲ੍ਹੇ ਦੇ ਵਿੱਚ ਮੈਂ ਪਲਾਂਟੇਸ਼ਨ ਦਾ ਬੋਲ ਰਿਹਾ ਤੇ ਇੱਕ ਇੱਕ ਸਟੇਟ ਮੈਂ ਪਹਿਲੇ ਕਵਰ ਕਰਨਾ ਹੈ, ਉਹਦੇ ਵਾਸਤੇ ਸਾਰੀ ਤਿਆਰੀ ਮੈਂ ਕਰ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਾਸਤੇ ਟੂਰਿਜ਼ਮ ਡਿਪਾਰਟਮੈਂਟ ਦਾ ਵੀ ਸਹਿਯੋਗ ਚਾਹੀਦਾ, ਪੁਲਿਸ ਮਹਿਕਮੇ ਦਾ ਵੀ ਚਾਹੀਦਾ ਹੈ, ਔਰ ਵੀ ਜਿਹੜੇ ਕਲਚਰਲ ਡਿਪਾਰਟਮੈਂਟ ਹੁੰਦੇ, ਕਿਉਂਕਿ ਮੈਂ ਕੀ ਸੋਚ ਰਿਹਾ ਕਿ ਹੁਣ ਪੰਜਾਬ ਦਾ ਮੈਂ ਐਗਜ਼ਾਮਪਲ ਦਿੰਦਾ, ਤੁਸੀਂ ਪੰਜਾਬ ਤੋਂ ਕਿ ਤੇਈ ਜ਼ਿਲ੍ਹੇ ਹੈ ਪੰਜਾਬ ਦੇ ਵਿੱਚ, ਤੇ ਇੱਕ ਇੱਦਾਂ ਦੀ ਰੈਲੀ ਕੱਢੀ ਜਾਏ, ਅਵੇਅਰਨੈਸ ਰਾਈਡ ਕਹਿ ਲਓ, ਅਵੇਅਰਨੈਸ ਰੈਲੀ, ਜਿਹਦਾ ਮੈਂ ਹੁਣ ਭਾਰਤ ਕੀ ਪਰਿਆਵਰਨ ਯਾਤਰਾ ਕਰਦਾ, ਇੱਕ ਪੰਜਾਬ ਦੀ ਪਰਿਆਵਰਨ ਯਾਤਰਾ ਕੀਤੀ ਜਾਏ, ਜਿਹੜੇ ਵੀ ਸਿਰਫ ਪਰਿਆਵਰਨ ਦੇ ਲਈ ਨਹੀਂ।
ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਇੱਕ ਤਾਂ ਹੋ ਗਿਆ ਪਰਿਆਵਰਨ, ਦੂਜਾ ਹੋ ਗਿਆ ਨਸ਼ਿਆਂ ਦਾ ਮੁੱਦਾ, ਨੌਜਵਾਨਾਂ ਨੂੰ ਵੱਧ ਤੋਂ ਵੱਧ ਕਿ ਸੰਦੇਸ਼ ਜਾਏਗਾ ਬਈ ਕਿ ਚੰਗੇ ਕੰਮ ਵੀ ਬੜੇ ਨੇ, ਨਸ਼ੇ ਤੋਂ ਦੂਰ ਹੋ ਕੇ ਤੁਸੀਂ ਕਰ ਸਕਦੇ ਹੋ ਤੇ ਆਪਣਾ ਨਾਮ ਕਰ ਸਕਦੇ ਹੋ, ਦੇਸ਼ ਲਈ ਕੁਝ ਕਰ ਸਕਦੇ ਹੋ, ਆਪਣੇ ਸੂਬੇ ਲਈ ਕਰ ਸਕਦੇ ਹੋ, ਆਪਣੀ ਮਾਂ ਬੋਲੀ ਪੰਜਾਬੀ ਲਈ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ। ਹਾਂਜੀ। ਹੂੰ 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 ਬਿਲਕੁਲ। ਹਾਂਜੀ ਹਾਂਜੀ।
ਇੱਕ ਮੁੱਦੇ ਜੋੜ ਕੇ environment ਦਾ ਮੁੱਦਾ, ਨਸ਼ਿਆਂ ਤੋਂ ਦੂਰ ਕਰਨ ਦਾ ਮੁੱਦਾ, ਪੰਜਾਬੀ ਮਾਂ ਬੋਲੀ ਦਾ ਮੁੱਦਾ ਹੋ ਗਿਆ, ਪੰਜਾਬ ਦਾ ਜਿਹੜਾ ਕਲਚਰ ਹੈ, ਉਹ ਇੱਕ ਲੈ ਕੇ ਪੂਰਾ ਬਣਾ ਕੇ ਕਿੱਥੋਂ ਇੱਕ ਥਾਂ ਤੋਂ ਸ਼ੁਰੂ ਕਰਕੇ, ਦਰਬਾਰ ਸਾਹਿਬ ਤੋਂ ਵਧੀਆ ਕੋਈ ਥਾਂ ਪੰਜਾਬ 'ਚ ਹੋ ਨਹੀਂ ਸਕਦੀ, ਤੇ ਉਸ ਰਾਈਡ ਨੂੰ ਪੰਜਾਬ ਤੋਂ ਸ਼ੁਰੂ ਕੀਤਾ ਜਾਏ, ਜਿਹਦੇ ਵਿੱਚ ਬਾਈਕ ਰਾਈਡਰ ਵੀ ਹੋਣ, ਕਾਰ ਰਾਈਡਰ, ਕਾਰ ਡਰਾਈਵਰ, ਮਤਲਬ ਕਾਰ ਵੀ ਲੈ ਕੇ ਜੁੜ ਸਕਦੇ ਆ ਬੰਦੇ।
ਹੂੰ। ਹਾਂਜੀ। ਠੀਕ ਹੈ ਜੀ। ਹਾਂਜੀ, ਬਿਲਕੁਲ। ਹੂੰ
ਜਿੱਦਾਂ ਕਿ ਯਾਤਰਾ ਕੱਢੀ ਜਾਏ ਜਿਹੜੇ ਕਿ ਪੂਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਘੁੰਮੇਗੀ।
ਠੀਕ ਹੈ। ਠੀਕ ਹੈ ਜੀ।
ਜਿੱਥੇ ਜਿੱਥੇ ਜਾਏਗੀ ਉੱਥੇ ਪੇੜ ਅ, ਲਾਉਣ ਦਾ ਕੰਮ ਕਰੇਗੀ, ਟਰੀ ਪਲਾਂਟੇਸ਼ਨ ਹੋਏਗਾ।
ਹਾਂਜੀ।
ਉੱਥੇ ਫਿਰ ਜਿਹੜੇ ਪੰਜਾਬੀ ਮਾਂ ਬੋਲੀ ਵਿਸਰਦੀ ਜਾ ਰਹੀ ਹੈ ਨੌਜਵਾਨਾਂ ਦੇ ਅੰਦਰੋਂ, ਉਹਦੇ ਬਾਰੇ ਵੀ ਉਹਨਾਂ ਨੂੰ ਹੁਲਾਰਾ ਦਿੱਤਾ ਜਾਊਗਾ ਵੀ ਤੁਸੀਂ ਸਾਂਭੋ ਆਪਣਾ ਸੱਭਿਆਚਾਰ।
ਹੂੰ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਤੇ ਜਿਹੜੇ ਅੰਮ੍ਰਿਤਧਾਰੀ ਸਿੱਖ ਨੇ, ਜਿਹੜੇ ਨਹੀਂ ਛਕਿਆ ਜਿਨ੍ਹਾਂ ਨੇ ਅੰਮ੍ਰਿਤ, ਉਹਨਾਂ ਨੂੰ ਅੰਮ੍ਰਿਤ ਛਕਣ ਬਾਰੇ ਉਤਸ਼ਾਹ ਦਿੱਤਾ ਜਾਊਗਾ, ਪ੍ਰੇਰਨਾ ਦਿੱਤੀ ਜਾਊਗੀ।
ਹਾਂਜੀ। ਠੀਕ ਹੈ ਜੀ।
ਤੇ ਦਸਤਾਰ ਦੇ ਉੱਤੇ ਜ਼ੋਰ ਦਿੱਤਾ ਜਾਊਗਾ, ਭਾਵੇਂ ਮੋਨਾ ਹੋਵੇ, ਜੋ ਕੇਸ ਕਤਲ ਕੀਤੇ ਵੀ ਹੋਣ ਕਿਸੇ ਨੇ, ਅੱਜ ਤੋਂ ਬਾਅਦ ਨਾ ਕਰਨ ਤੇ ਘੱਟੋ ਘੱਟ ਦਸਤਾਰ ਤੇ ਬਣ ਕੇ ਰਹੇ, ਸਿੱਖਾਂ ਦੇ ਵਿੱਚ ਆਪਾਂ ਜਨਮ ਲਿਆ ਹੈ।
ਹਾਂਜੀ ਹਾਂਜੀ ਹਾਂਜੀ। ਬਣ ਕੇ ਬਿਲਕੁਲ ਬਿਲਕੁਲ।
ਤੇ ਤੇ ਇਦਾਂ ਦੇ ਕਈ ਮੁੱਦੇ ਲੈ ਕੇ ਮੇਰਾ ਵਿਚਾਰ ਹੈ ਕਿ ਪੰਜਾਬ ਇਹ ਕੀਤਾ ਜਾਏ।
ਸਹੀ ਹੈ ਜੀ। ਠੀਕ ਹੈ ਜੀ।
ਜ਼ਿਆਦਾ ਟਾਈਮ ਨਹੀਂ, ਕਿਉਂਕਿ ਤੇਈ ਜ਼ਿਲ੍ਹੇ ਹੈਗੇ, ਮੇਰੇ ਹਿਸਾਬ ਨਾਲ ਇੱਕ ਦਿਨ ਦੇ ਵਿੱਚ ਦੋ ਜ਼ਿਲ੍ਹੇ ਕੀਤੇ ਜਾਣ, ਪੰਦਰਾਂ ਦਿਨ ਦੇ ਅੰਦਰ ਅੰਦਰ ਇਹ ਯਾਤਰਾ ਹੋ ਸਕਦੀ ਹੈ।
ਕਿਤੇ ਜਾਣ, ਬਿਲਕੁਲ। ਹੋ ਸਕਦੀ ਹੈ।
ਇਹਦੇ ਉੱਤੇ ਪੰਜਾਬ ਦੇ ਜਿਹੜੇ ਵੱਡੇ ਮੰਨੇ ਪਰਮੰਨੇ ਹੈਗੇ ਆ, ਉਹਨਾਂ ਨੂੰ ਵਿਚਾਰ ਕਰਨਾ ਚਾਹੀਦਾ ਕਿ ਇੱਦਾਂ ਦਾ ਪ੍ਰੋਜੈਕਟ ਮੈਂ ਬਣਾਇਆ ਹੈ।
ਹਾਂਜੀ ਹਾਂਜੀ ਬਿਲਕੁਲ।
ਮੇਰੇ ਇਕੱਲੇ ਦੀ ਇੰਨੀ ਹੈ ਨਹੀਂ ਸਮਰੱਥਾ ਕਿ ਮੈਂ ਦੋ ਹਜ਼ਾਰ ਕਿਲੋਮੀਟਰ ਦੱਖਣ ਤੋਂ ਜਾ ਕੇ ਪੰਜਾਬ 'ਚ ਬਿਨਾਂ ਕਿਸੇ ਦੇ ਸਪੋਰਟ ਨਾਲ।
ਹੂੰ ਹੂੰ ਹੂੰ। ਹਾਂਜੀ ਹਾਂਜੀ। ਸਹੀ ਹੋ। ਹਾਂਜੀ ਹਾਂਜੀ। ਹੂੰ ਹੂੰ।
ਸਪੋਰਟ ਪੈਸੇ ਦਾ ਨਹੀਂ ਹੁੰਦਾ, ਸਪੋਰਟ ਕਈ ਥ- ਤਰ੍ਹਾਂ ਦਾ ਹੁੰਦਾ, ਪਾਵਰ ਦਾ ਹੁੰਦਾ ਹੈ, ਪਰਮਿਸ਼ਨ ਲੈਣੇ ਹੁੰਦੇ ਹੈ, ਹੁਣ ਲੋਕਾਂ ਨੂੰ ਜੋੜਨਾ ਹੈ ਤੇ ਕਿਤੇ ਕਿਤੇ ਇਵੈਂਟ ਕਰਨੇ ਹੈ ਹਰ ਤਰੀਕੇ ਦੇ, ਫੋਰੈਸਟ ਡਿਪਾਰਟਮੈਂਟ ਦਾ ਹੋ ਗਿਆ, ਕਲਚਰਲ ਡਿਪਾਰਟਮੈਂਟ ਦਾ।
ਕਈ ਤਰ੍ਹਾਂ ਦਾ, ਹਾਂਜੀ। ਹਾਂਜੀ। ਬਿਲਕੁਲ
ਤੇ ਮੇਰਾ ਇਹ ਵਿਚਾਰ ਹੈ ਕਿ ਪੰਜਾਬ ਕਰੀਏ, ਕਿਉਂਕਿ ਮੈਨੂੰ ਔਰ ਵੀ ਸਟੇਟਾਂ ਤੋਂ ਇਹ ਜਿਹੜਾ ਮੈਂ ਵਿਚਾਰ ਦੱਸੇ ਹੈ ਸਾਰਿਆਂ ਨੂੰ, ਹਰ ਸਟੇਟ ਦਾ, ਕੱਲਾ ਇਹ ਨਹੀਂ ਕਿ ਦੇਖੋ ਸਿੱਖ ਹੈਗਾ ਸਾਰੇ ਜਗਤ ਵਾਸਤੇ, ਸਿੱਖ ਕਿਸੇ ਇੱਕ ਜ਼ਮੀਨ ਦੇ ਪਿੱਛੇ ਨਹੀਂ ਹੈਗਾ, ਨਾ ਕਿਸੇ ਸੂਬੇ ਦਾ ਉਹ ਹੈਗਾ, ਸੀਮਿਤ ਨਹੀਂ ਹੈਗਾ।
ਬਿਲਕੁਲ। ਹੂੰ ਹੂੰ। ਬਿਲਕੁਲ।
ਹੁਣ ਅਸੀਂ ਕਰਨਾਟਕ ਦੇ ਧਰਤੀ 'ਚ ਰਹਿੰਦੇ, ਅਸੀਂ ਕਰਨਾਟਕ ਨੂੰ ਪੂਰੇ ਸਮਰਪਿਤ ਹੈ।
ਹਾਂਜੀ ਹਾਂਜੀ। ਹਾਂਜੀ।
ਤੇ ਇਹ ਮੇਰਾ ਫਰਜ਼ ਇੱਕ ਸਿੱਖ ਦਾ ਫਰਜ਼ ਹੈ ਕਿ ਹਰ ਜਿੱਥੇ ਜਿੱਥੇ ਉਹਨਾਂ ਦਾ ਕਲਚਰ ਵਿਸਰ ਰਿਹਾ, ਉਹਨਾਂ ਨੂੰ ਹੁਲਾਰਾ ਦੇ ਕੇ ਉਹ ਜਾਗਰੂਕ ਕਰੇ। ਤੇ ਸੇਮ ਪ੍ਰੋਜੈਕਟ ਮੈਂ ਕਰਨਾਟਕ ਵਾਸਤੇ ਵੀ ਰੱਖਿਆ ਹੋਇਆ ਹੈ, ਮਹਾਰਾਸ਼ਟਰ ਵਾਸਤੇ ਵੀ ਰੱਖਿਆ ਹੋਇਆ ਹੈ, ਯੂਪੀ ਵਾਸਤੇ ਹੋਵੇ, ਕੇਰਲਾ ਹੋਵੇ, ਜਿੱਥੇ ਜਿੱਥੇ ਜਾਊਂਗਾ ਉਹਨਾਂ ਨੂੰ ਉਹਨਾਂ ਦੇ ਨਾਲ ਜੁੜਨਾ ਬਸ।
ਬਿਲਕੁਲ ਜੀ। ਬਿਲਕੁਲ।
ਮਹਾਰਾਜ ਨੇ ਵੀ ਇਹੀ ਸਿਖਾਇਆ ਕਿ ਜੋ ਜਿੱਥੇ ਹੈ ਉਹਨੂੰ ਉੱਤੇ ਪੱਕਾ ਰਹਿਣਾ ਚਾਹੀਦਾ, ਭਾਵੇਂ ਹਿੰਦੂ ਹੈ ਤਾਂ ਆਪਣੇ ਧਰਮ 'ਚ ਪੱਕਾ ਰਹੇ, ਮੁਸਲਮਾਨ ਹੈ ਤਾਂ ਉਹ ਮੁਸਲਮਾਨ ਧਰਮ 'ਚ ਪੱਕਾ ਰਹੇ, ਬਸ।
ਬਿਲਕੁਲ। ਬਿਲਕੁਲ। ਠੀਕ ਹੈ ਭਾਈ ਸਾਹਿਬ, ਅਸੀਂ ਅ, ਕੋਸ਼ਿਸ਼ ਕਰਾਂਗੇ ਵੀ ਤੁਹਾਡਾ ਵੱਧ ਤੋਂ ਵੱਧ ਸਹਿਯੋਗ ਦੇਈਏ ਤੇ ਤੁਹਾਨੂੰ ਸ਼ੁਭਕਾਮਨਾਵਾਂ। ਤੇ ਸਾਡੇ ਲਈ ਅ, ਇਸ ਤੋਂ ਵੱਡੀ ਗੱਲ ਨਹੀਂ ਵੀ ਭਾਈ ਤੁਸੀਂ ਜਿਹੜੀ ਦਸਤਾਰ ਹੈ ਤੇ ਸਿੱਖ ਧਰਮ ਦਾ ਮਾਣ ਹੈ, ਮਹਾਰਾਜ ਦੇ ਪੂਰਨੇ ਆ, ਉਹਨਾਂ ਨੂੰ ਅੱਗੇ ਲੈ ਕੇ ਜਾ ਰਹੇ ਹੋ।
ਬਿਲਕੁਲ।
ਧੰਨਵਾਦ ਤੁਹਾਡਾ ਜੀ।
ਹਾਂ, ਹੁਣ ਜਿ- ਜਿੰਨੇ ਮੈਂ ਵਿਚਰਦਾ ਕਈ ਥਾਵਾਂ ਤੇ, ਜਿੱਦਾਂ ਸਾਊਥ ਇੰਡੀਆ ਦੇ ਕਈ ਇਲਾਕੇ, ਕੇਰਲਾ ਦੇ ਵਿੱਚੋਂ ਵੀ ਕਈ ਇਲਾਕੇ ਨੇ ਜਿੱਥੇ ਸਿੱਖ ਉਹਨਾਂ ਨੇ ਅੱਜ ਤੱਕ ਦੇਖਿਆ ਨਹੀਂ ਸੀ।
ਹਾਂਜੀ। ਦੇਖਿਆ ਨਹੀਂ ਸੀ, ਹਾਂਜੀ।
ਇੱਦਾਂ ਵੀ ਲੋਕ ਮੈਨੂੰ ਮਿਲੇ ਹੈ ਜਿਨ੍ਹਾਂ ਨੇ ਸਿੱਖ ਸਿਰਫ ਟੀਵੀ ਤੇ ਦੇਖਿਆ, ਉਹ ਵੀ ਮਨਮੋਹਨ ਸਿੰਘ ਜਦੋਂ ਪ੍ਰਧਾਨ ਮੰਤਰੀ ਬਣਿਆ।
ਠੀਕ ਹੈ ਜੀ।
ਤੇ ਉਹ ਕਹਿੰਦੇ, ਅ, ਕਈਆਂ ਨੂੰ ਤਾਂ ਇਹ ਨਹੀਂ ਪਤਾ ਕਿ ਸਿੱਖ ਹੁੰਦੇ ਕੀ ਹੈ।
ਠੀਕ ਹੈ ਜੀ।
ਕਈਆਂ ਦੇ ਇੱਦਾਂ ਦੇ ਟਰਾਈਬਲਸ ਨੇ ਪਿੰਡਾਂ ਦੇ ਵਿੱਚ, ਕਹਿੰਦੇ ਨਾ ਕਬੀਲੇ ਕਹਿੰਦੇ, ਇੱਦਾਂ ਦੇ ਵੀ ਕਈ ਵਿਛ- ਪਿਛੜੇ ਹੈਗੇ ਨੇ ਹਾਲੇ ਵੀ, ਜਿੱਦਾਂ ਉਹਨਾਂ ਨੂੰ ਸਿੱਖ ਖੁੱਲ੍ਹ ਕੇ ਨਹੀਂ ਪਤਾ ਸਿੱਖ ਕੀ ਹੁੰਦੇ ਨੇ, ਕੀ ਹੈ।
ਠੀਕ ਹੈ ਜੀ। ਓਕੇ। ਹਾਂਜੀ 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 ਹਾਂਜੀ। ਹੂੰ। ਠੀਕ ਹੈ ਜੀ।
ਤੇ ਜਦੋਂ ਮੈਂ ਪੂਰੇ ਆਪਣੇ ਸਰੂਪ ਦੇ ਵਿੱਚ ਜਾਂਦਾ, ਜਿੱਥੇ ਵੀ ਜਾਣਾ, ਮੈਂ ਤੇ ਅੰਮ੍ਰਿਤਧਾਰੀ ਸਿੱਖ ਹਾਂ, ਸਰੂਪ ਦੇ ਵਿੱਚ ਹੀ ਹੈ।
ਹੂੰ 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 ਹੂੰ। ਹਾਂਜੀ ਹਾਂਜੀ
ਪੰਜ ਕਕਾਰ ਆਪਾਂ ਧਾਰਨ ਕਰਦੇ ਹਾਂ।
ਹਾਂਜੀ।
ਤੇ ਕਈ ਦੇਖ ਕੇ ਪੁੱਛਦੇ ਕਿ ਆਪ ਇਹ ਕਿਰਪਾਨ ਬਾਰੇ ਨਹੀਂ ਪਤਾ ਹੁੰਦਾ ਨਾ, ਤੇ ਮੈਨੂੰ ਪੁੱਛਦੇ ਚਾਕੂ ਕਿਉਂ ਰੱਖਦੇ ਹੋ?
ਹਾਂਜੀ ਹਾਂਜੀ। ਹਾਂ ਬਿਲਕੁਲ।
ਤੇ ਅਸੀਂ ਉਹਨਾਂ ਨੂੰ ਸਮਝਾਉਂਦੇ ਆ, ਇੱਕ ਇੱਕ ਕੰਗਨ ਕਿਉਂ ਪਹਿਨਤੇ ਹੋ, ਇੱਦਾਂ ਇੱਦਾਂ ਬੋਲਦੇ ਆ।
ਹਾਂ, ਠੀਕ ਹੈ ਜੀ।
ਫਿਰ ਆਪਾਂ ਜਿੱਥੋਂ ਵੀ ਜਾ ਕੇ ਹਟੀਦਾ ਨਾ, ਉਸ ਤੋਂ ਬਾਅਦ ਉਹਨਾਂ ਦੇ ਮਨ 'ਚ ਸ਼ੰਕਾ ਨਹੀਂ ਰਹੂਗੀ, ਕਿਉਂਕਿ ਅਸੀਂ ਉਹਨਾਂ ਨੂੰ ਮਿਨੀਮਮ ਥੋੜ੍ਹਾ ਥੋੜ੍ਹਾ ਤੇ ਦੱਸ ਦਿੰਦੇ ਬਈ ਬੇਸਿਕਸ ਕੀ ਨੇ ਸਿੱਖਾਂ ਦੇ, ਪੰਜ ਕਕਾਰ ਹੁੰਦੇ ਆ, ਕਿਰਪਾਨ ਹੁੰਦੀ ਹੈ, ਕੜਾ ਹੁੰਦਾ ਹੈ।
ਹਾਂ, ਹਾਂਜੀ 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 ਹਾਂਜੀ। ਹੂੰ।
ਸਾਡੇ ਦਸ ਗੁਰੂ ਨੇ, ਗੁਰੂ ਨਾਨਕ ਸਾਹਿਬ ਸਾਡੇ ਪਹਿਲੇ ਗੁਰੂ ਨੇ ਜਿਨ੍ਹਾਂ ਨੇ ਇਹ ਕੀਤਾ, ਜਿੰਨਾ ਥੋੜ੍ਹਾ ਬਹੁਤਾ ਉਹਨਾਂ ਨੂੰ ਸਮਝ ਆ ਜਾਂਦਾ।
ਹਾਂਜੀ ਹਾਂਜੀ। ਸਹੀ ਹੈ ਜੀ।
ਪਰ ਦੁਬਾਰਾ ਉਹ ਕਿਤੇ ਵੀ ਦੁਨੀਆ ਦੇ ਕੋਨੇ ਸਿੱਖ ਦੇਖਣਗੇ ਨਾ, ਤੇ ਉਹਨਾਂ ਨੇ ਦਿਲ 'ਚ ਇਹ ਨਹੀਂ ਆਊਗਾ ਕਿ ਇਹ ਚਾਕੂ ਹੈ ਜੇ ਇੱਕ ਟਾਵਲ ਹੈ ਜਾਂ ਕੁਛ ਹੈ।
ਹਾਂ, ਠੀਕ ਹੈ।
ਇਹ ਆਪਣੇ ਆਪ ਹੀ ਇੱਕ ਸਿੱਖੀ ਪ੍ਰਚਾਰ ਹੈ।
ਬਿਲਕੁਲ।
ਮੈਂ ਇਹ ਬੋਲਦਾ ਕਿ ਗੁਰਸਿੱਖ ਦਾ ਜੀਵਨ ਹੀ ਪੱਕੇ ਗੁਰਸਿੱਖ ਦਾ ਸਿੱਖੀ ਪ੍ਰਚਾਰ ਹੈ।
ਕਿਆ ਬਾਤ ਹੈ।
ਕੋਈ ਅਲੱਗ ਤੋਂ ਕਰਨ ਦੀ ਉਹਨੂੰ ਲੋੜ ਨਹੀਂ। ਜੇ ਆਪਣਾ ਸਿੱਖੀ ਸਰੂਪ 'ਚ ਪੱਕਾ ਹੈ, ਆਪਣਾ ਜੀਵਨ ਪੱਕਾ ਹੈ, ਅੰਮ੍ਰਿਤ ਵੇਲਾ ਹੈ, ਬਾਣੀ ਪੜ੍ਹਦਾ ਹੈ, ਤਾਂ ਉਹਨੂੰ ਕਿਸੇ ਨੂੰ ਅਲੱਗ ਤੋਂ ਕਹਿਣ ਦੀ ਲੋੜ ਨਹੀਂ ਕਿ ਤੂੰ ਸਿੱਖ ਸੱਜ।
ਲੋੜ ਨਹੀਂ। ਹਾਂਜੀ ਹਾਂਜੀ ਬਿਲਕੁਲ।
ਸਿੱਖੀ ਸਿੱਖ ਦਾ ਸਰੂਪ ਹੀ, ਜੀਵਨ ਹੀ ਸਿੱਖੀ ਪ੍ਰਚਾਰ ਹੈ।
ਠੀਕ ਹੈ ਜੀ, ਬਿਲਕੁਲ।
ਬਸ ਆਪਾਂ ਇਹ ਸੰਦੇਸ਼ ਹੈ। ਤੇ ਇਹ ਇਹਦੇ ਵਿੱਚ ਕੋਈ ਉਹ ਨਹੀਂ, ਕਈਆਂ ਨੂੰ ਲੱਗਦਾ ਹੈ ਕਿ ਇਹ ਦੂਰ ਰਹਿੰਦੇ ਨੇ ਪੰਜਾਬ ਤੋਂ, ਇਹ ਉਹ ਪਤਿਤ ਹੋਣਗੇ, ਉਹ ਹੋਣਗੇ।
ਹੂੰ ਹੂੰ, ਨਹੀਂ, ਬਿਲਕੁਲ ਨਹੀਂ।
ਆਪਾਂ ਜਿਹੋ ਜਿਹੇ ਹੈਗੇ ਨੇ ਹੈਗੇ ਨੇ, ਗੁਰੂ ਨਾਨਕ ਸਾਹਿਬ ਸਦਾ ਅੰਗ ਸੰਗ ਨੇ।
ਬਿਲਕੁਲ।
ਬਾਕੀ ਆਪਾਂ ਕਿਸੇ ਨੂੰ ਸਫਾਈ ਨਹੀਂ ਦਿੰਦੇ, ਨਾ ਕੁਝ ਕਿਸੇ ਨੂੰ ਕਹਿਣਾ ਚਾਹੁੰਦੇ ਆ, ਲੋੜ ਨਹੀਂ ਹੈਗੀ।
ਲੋੜ ਨਹੀਂ ਹੈਗੀ, ਬਿਲਕੁਲ। ਠੀਕ ਹੈ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।